ਪਿੰਡ ਬਡਾਲੀ ਮਾਈਕੀ ਵਿੱਚ ਨਜਾਇਜ਼ ਮਾਈਨਿੰਗ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ ਸੂਚਨਾ ਮਿਲਣ ਮਗਰੋਂ ਮੌਕੇ ਤੇ ਪਹੁੰਚੇ ਮਾਈਨਿੰਗ ਅਫਸਰਾਂ ਅਤੇ ਪੁਲਿਸ ਨੇ ਮਾਮਲੇ ਸੰਬੰਧੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸ਼ਿਕਾਇਤਕਰਤਾ ਨੇ ਦੱਸਿਆ ਕਿ ਉਕਤ ਵਿਅਕਤੀਆਂ ਵੱਲੋਂ ਪਿੰਡ ਵਿੱਚ ਨਜਾਇਜ਼ ਤਰੀਕੇ ਨਾਲ ਮਿੱਟੀ ਕੱਢੀ ਜਾ ਰਹੀ ਸੀ, ਜਿਸ ਦੀ ਸ਼ਿਕਾਇਤ ਉਸ ਵੱਲੋਂ ਪੁਲਿਸ ਅਤੇ ਮਾਈਨਿੰਗ ਵਿਭਾਗ ਨੂੰ ਦਿੱਤੀ ਗਈ ਤੇ ਉਕਤ ਵਿਅਕਤੀਆਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਥਾਣਾ ਬਡਾਲੀ ਆਲਾ ਸਿੰਘ ਤੋਂ ਪਹੁੰਚੇ ਸਹਾਇਕ ਥਾਣੇਦਾਰ ਬਲਵਿੰਦਰ ਸਿੰਘ ਗਿੱਲ ਨੇ ਦੱਸਿਆ ਕਿ ਉਨ੍ਹਾਂ ਨੂੰ ਇੱਕ ਸੌ ਬਾਰਾਂ ਰਾਹੀਂ ਪਿੰਡ ਬਡਾਲੀ ਮਾਈਕੀ ਵਿਖੇ ਮਾਈਨਿੰਗ ਹੋਣ ਸੰਬੰਧੀ ਸ਼ਿਕਾਇਤ ਪ੍ਰਾਪਤ ਹੋਈ ਸੀ, ਜਿਸ ਤੇ ਕਾਰਵਾਈ ਕਰਦਿਆਂ ਉਹ ਆਪਣੀ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ ਹਨ। ਉਨ੍ਹਾਂ ਦੱਸਿਆ ਕਿ ਇਸ ਸੰਬੰਧੀ ਸੂਚਨਾ ਮਿਲਣ ਮਗਰੋਂ ਮਾਈਨਿੰਗ ਵਿਭਾਗ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਹਨ ਅਤੇ ਉਨ੍ਹਾਂ ਲਿਖਤੀ ਪੱਤਰ ਦੇ ਕੇ ਸਬੰਧਤ ਵਿਅਕਤੀਆਂ ਖਿਲਾਫ ਕਾਰਵਾਈ ਲਈ ਕਿਹਾ ਹੈ। ਸਹਾਇਕ ਥਾਣੇਦਾਰ ਨੇ ਦੱਸਿਆ ਕਿ ਉਕਤ ਜ਼ਮੀਨ ਸਾਂਝਾ ਮੁਸ਼ਤਰਕਾ ਹੈ, ਜਿਸ ਸੰਬੰਧੀ ਮੁਕੱਦਮਾ ਦਰਜ ਕਰਕੇ ਅਗਲੀ ਜਾਂਚ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਮਾਈਨਿੰਗ ਵਿਭਾਗ ਦੇ ਅਧਿਕਾਰੀ ਰੋਹਿਤ ਗਿੱਲ ਨੇ ਦੱਸਿਆ ਕਿ ਉਨ੍ਹਾਂ ਨੂੰ ਪਿੰਡ ਬਡਾਲੀ ਮਾਈਕੀ ਵਿਖੇ ਨਜਾਇਜ਼ ਮਾਈਨਿੰਗ ਹੋਣ ਸ਼ਿਕਾਇਤ ਪ੍ਰਾਪਤ ਹੋਈ ਸੀ, ਜਿਸ ਤੇ ਕਾਰਵਾਈ ਕਰਦੇ ਹੋਏ ਉਨ੍ਹਾਂ ਮੌਕੇ ਤੇ ਪਹੁੰਚ ਕੇ ਮਾਈਨਿੰਗ ਲਈ ਵਰਤੀ ਜਾ ਰਹੀ ਸੰਬੰਧਿਤ ਮਸ਼ੀਨਰੀ ਨੂੰ ਜ਼ਬਤ ਕਰਕੇ ਉਸ ਵਿਅਕਤੀ ਖਿਲਾਫ ਮੁਕੱਦਮਾ ਦਰਜ ਕਰਵਾਉਣ ਲਈ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਹੈ ਅਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
मामला ये है कि तीन किला का सी परमिशन लिए थे, वो परमिशन वाला मिट्टी चक्के से चले गए।
हम्म।
दो किला का और एग्रीमेंट बनाए। उसके अलावा वो बगैर मेरे पूछे मिट्टी चकना शुरू कर दिए। मैं एडवांस छः लाख रुपए दिए हुए थे, वो भी चेक थ्रू, बट वो मुझे जब पता लगा तो मैं उस पर कंप्लेंट किया।
अच्छा, अब कौन उठा रहा है मिट्टी वहां से?
अभी भाटिया भाटिया करके उठा रहा, मेरे को पता नहीं, वहीं पे उठा रहा।
अच्छा, आपने बात नहीं की उससे?
मैंने उससे बात नहीं किया। जब मेरे को पता चला तो मेरे ससुर को उठा के ले आए वहाँ से और यहाँ बांध के सिग्नेचर साइन भी करवाए हैं रात में, तभी मैं कंप्लेन किया।
हाँ। अच्छा, क्या मांग करते हो प्रशासन से?
प्रशासन की जो मेरे घर से जाके मेरे ससुर को उठा के मारे हैं यहाँ बांध के, उसका न्याय मुझे मिलना चाहिए कि मेरे घर जाके ज़बरदस्ती उठा के लाए हैं।
नहीं, इसने बने हुए हैं इसने?
इसने बंधे रात में जब कंप्लेन किए, पुलिस आए, फिर बकायदा गया बंदा।
अच्छा।
ਏਐਸਆਈ ਬਲਵਿੰਦਰ ਸਿੰਘ, ਥਾਣਾ ਬਡਾਲੀ ਆਲਾ ਸਿੰਘ ਤੋਂ ਆਇਆ। ਸਾਡੇ ਕੋਲ ਇੱਕ ਸੌ ਬਾਰਾਂ ਤੇ ਜਿਹੜੀ ਹੈਗੀ ਇੱਕ ਕੰਪਲੇਂਟ ਮਸੂਲ ਹੋਈ ਸੀਗੀ ਕਿ ਬਡਾਲੀ ਮਾਈਕੀ ਪਿੰਡ 'ਚ ਜਿਹੜੀ ਹੈ ਮਾਈਨਿੰਗ ਹੋ ਰਹੀ ਹੈ।
ਜੀ ਜੀ।
ਫਿਰ ਅਸੀਂ ਇੱਥੇ ਮੌਕੇ ਤੇ ਪਹੁੰਚੇ ਸੀਗੇ। ਪਹੁੰਚ ਕੇ ਜਿਹੜੇ ਹੈਗੇ ਮਾਈਨਿੰਗ ਅਫਸਰ ਜਿਹੜੇ ਸੀ, ਉਹਨਾਂ ਕੋਲ ਵੀ ਸ਼ਿਕਾਇਤ ਗਈ ਸੀ, ਉਹ ਵੀ ਇੱਥੇ ਆਏ ਨੇ। ਉਹਨਾਂ ਨੇ ਸਾਨੂੰ ਜਿਹੜੀ ਹੈਗੀ ਹੈ ਲਿਖਤੀ ਸ਼ਿ- ਪੱਤਰ ਦੇ ਦਿੱਤਾ ਮਾ- ਜ਼ਮੀਨ ਦੇ ਮਾਲਕ ਦੇ ਖਿਲਾਫ ਤੇ ਜਿਹੜੀ ਮਸ਼ੀਨਰੀ ਖੜੀ ਹੈ ਉਹਦੇ ਮਾਲਕ ਦੇ ਖਿਲਾਫ ਅਸੀਂ ਐਫ ਆਈ ਆਰ ਦਰਜ ਕਰਕੇ ਅੱਗੇ ਕਾਰਵਾਈ ਕਰ ਰਹੇ ਹਾਂ।
ਇਹ ਕੌਣ ਸੀ ਜਿਹੜੇ ਮ- ਮਾਲਕ ਨੇ ਜ਼ਮੀਨ ਦੇ?
ਜ਼ਮੀਨ ਦੇ ਮਾਲਕ ਹਜੇ ਮੁਸ਼ਤਰਕਾ, ਸਾਂਝਾ ਮੁਸ਼ਤਰਕਾ ਹੈ, ਉਹਦੇ 'ਚ ਦੇਖਦੇ ਆ ਕਿਹੜਾ ਮਾਲਕ ਹੈ। ਹਜੇ ਉਹਨਾਂ ਨੇ ਇਕੱਲਾ ਮਾਲਕ ਲਿਖਿਆ ਹੈਗਾ ਮਾਈਨਿੰਗ ਵਿਭਾਗ ਵਾਲਿਆਂ ਨੇ।
ਹਾਂ ਸਰ, ਕੀ ਨਾਮ ਤੁਹਾਡਾ ਜੀ?
ਹਾਂ, ਮੇਰਾ ਨਾਮ ਰੋਹਿਤ ਗਿੱਲ ਹੈ ਜੀ।
ਹਾਂਜੀ ਰੋਹਿਤ ਜੀ, ਕੀ ਮਾਮਲਾ ਸੀ ਇੱਥੇ ਮਾਈਨਿੰਗ ਵਾਲਾ?
ਮਸਲਾ ਇਹ ਕੰਪਲੇਂਟ ਰਿਸੀਵ ਹੋਈ ਸੀ ਰਾਜ ਕਿਸ਼ੋਰ ਜੀ ਵੱਲੋਂ ਤੇ ਅਸੀਂ ਫਿਰ ਮੌਕਾ ਦੇਖਿਆ, ਫਿਰ ਥਾਣੇ ਵਾਲਿਆਂ ਨੂੰ ਨਾਲ ਲੈ ਕੇ ਆਏ।
ਜੀ ਜੀ ਹਾਂਜੀ।
ਤੇ ਅਸੀਂ ਜਿਹੜੀ ਐਫ ਆਈ ਆਰ ਕਰਾਤੀ ਆ, ਉਹਨਾਂ ਨੇ ਪਹਿਲਾਂ ਹੀ ਜ਼ਬਤ ਕਰ ਲਈ ਸੀ ਮਸ਼ੀਨ।
ਠੀਕ ਹੈ ਜੀ।
ਹਾਂਜੀ ਹਾਂ, ਤੇ ਉਹਨਾਂ ਨੂੰ ਦਰਖਾਸਤ ਦੇ ਦਿੱਤੀ ਅਸੀਂ ਐਫ ਆਈ ਆਰ ਰਜਿਸਟਰ ਹੋਣ ਲਈ।
ਜੀ। ਸਰ, ਬਹੁਤ ਡੂੰਘਾ ਪੱਟਿਆ ਹੋਇਆ ਹੈ।
ਹਾਂਜੀ ਹਾਂ, ਉਹ ਰਿਕਵਰੀ ਵੀ ਕਰਾਂਗੇ ਇਹਦੀ।
ਇਹ ਇਹ ਵੀ ਨਜਾਇਜ਼ ਹੋ ਗਈ?
ਹਾਂਜੀ ਹਾਂਜੀ।
ਤੇ ਇਹਦੀ ਜਿਹੜੀ ਉਹ ਆਪਣੀ ਰਾਇਲਟੀ ਭਰਾਵਾਂਗੇ ਅਸੀਂ ਤੇ ਐਫ I R ਵੀ ਕਰਾਵਾਂਗੇ ਜਿਹੜੇ ਜ਼ਮੀਨ ਮਾਲਕ ਨੇ ਉਹਨਾਂ ਖਿਲਾਫ।
ਸਰ, ਕੀ ਨਾਂ ਸੀ ਜਿਹਨੇ ਪੱਟੀ ਹੈ ਇਹ?
ਇਹਨਾਂ ਦੀ ਤਫਤੀਸ਼ ਕਰ ਰਹੀ ਹੈ ਜੀ ਪੁਲਿਸ ਉਹ।
ਓਕੇ।